ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਵਧੀਆ ਠੀਕ ਠਾਕ ਜੀ। ਤੇ ਹੁਣ ਕਿਵੇਂ ਤੁਹਾਨੂੰ ਸਾਰਿਆਂ ਨੂੰ ਜਿਵੇਂ ਪਤਾ ਹੀ ਹੈ ਜੀ, ਤੇ ਗਰਮੀਆਂ ਦਾ ਮੌਸਮ ਚੱਲ ਰਿਹਾ ਜੀ, ਤੇ ਅੰਬ ਹੁਣ ਆਮੋ ਆਮ ਚੱਲਦੇ ਆ ਜੀ, ਅਚਾਰ ਵਗੈਰਾ ਲਈ, ਖਾਣ ਲਈ ਵੀ। ਤੇ ਅੰਬ ਦੀਆਂ ਗਿੜਕਾਂ ਆਪਣੇ ਕੋਲ ਇਹ ਗੁਠਲੀਆਂ ਜੀ ਬਹੁਤ ਜ਼ਿਆਦਾ ਹੋ ਜਾਂਦੀਆਂ। ਜਿਵੇਂ ਕਿ ਆਪਾਂ ਡੇਲੀ ਬਾਜ਼ਾਰ ਜਾਂਦੇ ਆ ਤਾਂ ਥੋੜ੍ਹੇ ਬਹੁਤੇ ਅੰਬ ਆਪਾਂ ਖਾਣ ਲਈ ਖਰੀਦ ਹੀ ਲਿਆਉਂਦੇ ਆਂਗੇ। ਤੇ ਡੇਲੀ ਆਪਾਂ ਜਦੋਂ ਅੰਬ ਖਰੀਦ ਕੇ ਲਿਆਉਂਦੇ ਆ ਤਾਂ ਘਰ ਦੇ ਵਿੱਚ ਆਪਾਂ ਅੰਬ ਖਾ ਲੈਂਦੇ ਆ ਜੀ, ਤੇ ਇਹ ਗੁਠਲੀਆਂ ਨੂੰ ਬੇਕਾਰ ਸਮਝ ਕੇ ਸੁੱਟ ਦਿੰਦੇ ਆਂਗੇ। ਤੇ ਪਰ ਇਹ ਬਹੁਤ ਹੀ ਜ਼ਿਆਦਾ ਕੰਮ ਦੀਆਂ ਹੁੰਦੀਆਂ ਜੀ, ਇਹ ਕੰਮ ਆਉਣ ਵਾਲੀ ਚੀਜ਼ ਆ ਇਹ, ਤੇ ਆਪਾਂ ਇਹਨਾਂ ਨੂੰ ਬੇਕਾਰ ਸਮਝ ਕੇ ਸੁੱਟ ਦਿੰਦੇ ਆਂਗੇ। ਤੇ ਇਹ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਅੱਜ ਤੋਂ ਬਾਅਦ ਜੀ ਤੇ ਅੰਬ ਦੀਆਂ ਗੁਠਲੀਆਂ ਇਹ ਬਿਲਕੁਲ ਵੀ ਨਹੀਂ ਸਿੱਟੋਗੇ, ਗਿੜਕਾਂ ਇਹ ਬੇਕਾਰ ਸਮਝ ਕੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਤੇ ਇਹ ਕਾਹਦੇ ਲਈ ਇਹ ਕੰਮ ਆਉਣਗੀਆਂ ਜੀ, ਕਿਵੇਂ ਇਹਨਾਂ ਨੂੰ ਆਪਾਂ ਨੇ ਵਰਤਣਾ ਤੇ ਕੀ ਕੀ ਇਹਦੇ ਫਾਇਦੇ ਆ ਜੀ। ਤੇ ਸਭ ਤੋਂ ਪਹਿਲਾਂ ਤਾਂ ਜੀ ਇਹ ਆਪਾਂ ਲੈਤੀਆਂ ਅੰਬ ਦੀਆਂ ਗੁਠਲੀਆਂ, ਤੇ ਇਹਨਾਂ ਨੂੰ ਆਪਾਂ ਇੱਕ ਦਿਨ ਦੀ ਧੁੱਪ ਲਵਾਤੀ ਜੀ ਇਹ ਇਸ ਤਰੀਕੇ ਨਾਲ। ਤੇ ਆ ਵੇਖੋ ਜੀ, ਤੇ ਹੁਣ ਇਹ ਨਾ ਆਸਾਨੀ ਨਾਲ ਹੀ ਇਹ ਸੁੱਕ ਜਾਣਗੀਆਂ ਜੀ। ਤੇ ਪਹਿਲਾਂ ਆਪਾਂ ਕੀ ਕਰਨਾ ਜੀ, ਅੰਬ ਦੀਆਂ ਗੁਠਲੀਆਂ ਇਹ ਲੈ ਲੈਣੀਆਂ। ਜਦੋਂ ਆਪਾਂ ਅੰਬ ਖਾਂਦੇ ਆ ਤਾਂ ਇਹਨਾਂ ਨੂੰ ਧੋ ਲੈਣਾ ਜੀ, ਗੁਠਲੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਇੱਕ ਦਿਨ ਲਈ ਇਹਨਾਂ ਨੂੰ ਆਪਾਂ ਧੁੱਪੇ ਸੁਕਾ ਲਾਂਗੇ। ਤੇ ਇਸ ਤਰੀਕੇ ਦੀਆਂ ਜਦੋਂ ਇਹ ਹੋਊਗੀਆਂ ਜੀ ਸੁੱਕ ਕੇ, ਧੁੱਪ ਲੱਗ ਕੇ, ਤਾਂ ਫਿਰ ਇਹ ਆਸਾਨੀ ਨਾਲ ਹੀ ਇਹ ਖੁੱਲ੍ਹ ਜਾਣਗੀਆਂ। ਇਹ ਇੱਥੋਂ ਇਹਨਾਂ ਨੂੰ ਆਪਾਂ ਖੋਲ੍ਹਾਂਗੇ ਤੇ ਇਹਨਾਂ ਦੇ ਵਿੱਚ ਜਿਹੜਾ ਬੀਜ ਹੁੰਦਾ ਇਹਦਾ, ਤੇ ਉਹ ਆਪਾਂ ਤੁਹਾਨੂੰ ਕੱਢ ਕੇ ਦਿਖਾਵਾਂਗੇ ਜੀ। ਤੇ ਨਾਲ ਨਾਲ ਆਪਾਂ ਉਹਦੇ ਫਾਇਦੇ ਦੱਸਾਂਗੇ ਤੁਹਾਨੂੰ, ਤੇ ਨਾਲ ਨਾਲ ਆਪਾਂ ਇਹਦਾ ਵਰਤਣ ਦਾ ਤਰੀਕਾ ਦੱਸਾਂਗੇ ਜੀ। ਤੇ ਚਲੋ ਜੀ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਇਹਨੂੰ ਖੋਲ੍ਹ ਲਾਂਗੇ ਗੁਠਲੀ ਨੂੰ ਅੰਬ ਦੀ ਨੂੰ ਇਸ ਤਰੀਕੇ ਨਾਲ। ਇੱਕ ਸਾਈਡ ਤੋਂ ਇਹ ਜਦੋਂ ਇਹ ਸੁੱਕ ਗਈ ਜੀ, ਤੇ ਇੱਕ ਸਾਈਡ ਤੋਂ ਆਰਾਮਦਾਰੀ ਨਾਲ ਇੱਥੋਂ ਖੁੱਲ੍ਹ ਜੂਗਾ ਇਹਦਾ ਬੀਜ, ਇਹ ਗੁਠਲੀ ਇਹਦੀ ਅੰਬ ਦੀ। ਇਸ ਤਰੀਕੇ ਨਾਲ ਆਪਾਂ ਖੋਲ੍ਹ ਲਾਂਗੇ। ਤੇ ਨਾਲ ਨਾਲ ਆਪਾਂ ਇਹਦੇ ਤੁਹਾਨੂੰ ਫਾਇਦੇ ਦੱਸਦੇ ਹਾਂ, ਕਿਹੜੀ ਚੀਜ਼ ਵਾਸਤੇ ਇਹ ਵਰਤਣਾ ਹੈਗਾ ਗਾ, ਕਿਹੜੀ ਚੀਜ਼ ਵਾਸਤੇ ਫਾਇਦਾ ਕਰੂਗਾ ਇਹਦਾ ਚੂਰਨ ਜਿਹੜਾ ਆਪਾਂ ਤਿਆਰ ਕਰਾਂਗੇ। ਇਹ ਵੇਖੋ, ਆਰਾਮਦਾਰੀ ਨਾਲ ਇਹ ਖੁੱਲ੍ਹ ਜੂਗਾ ਇਸ ਤਰੀਕੇ ਨਾਲ, ਥੋੜ੍ਹਾ ਜਿਹਾ ਚਾਕੂ ਪਾ ਕੇ ਤੇ ਇੱਥੋਂ ਇਸ ਤਰੀਕੇ ਨਾਲ ਖੋਲ੍ਹ ਲੈਣਾ ਜੀ ਇਹਦਾ ਬੀਜ, ਗੁਠਲੀ ਇਹਦੀ।
ਤੇ ਸਭ ਤੋਂ ਪਹਿਲਾਂ ਤਾਂ ਜੀ ਇਹ ਪੇਟ ਦੀ ਕੋਈ ਵੀ ਸਮੱਸਿਆ ਗੀ, ਤੇ ਦੂਜਾ ਹੈਗਾ ਬਲੱਡ ਸ਼ੂਗਰ, ਜਿਵੇਂ ਬਲੱਡ ਪ੍ਰੈਸ਼ਰ ਦੀ ਹੋਈ ਸਮੱਸਿਆ, ਕੈਸਟਰੋਲ ਦੀ ਹੋਈ, ਤੇ ਪੀਰੀਅਡਸ ਦੇ ਵਿੱਚ ਕਈ ਭੈਣਾਂ ਨੂੰ ਜਿਵੇਂ ਦਰਦ ਵਗੈਰਾ ਹੁੰਦਾ ਜਾਂ ਵੱਧ ਘੱਟ ਆਉਂਦਾ ਪੀਰੀਅਡਸ, ਤਾਂ ਉਹਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਵਧੀਆ ਗਾ ਇਹਦਾ ਚੂਰਨ। ਤੇ ਵਾਲਾਂ ਦੀ ਸਮੱਸਿਆ ਲਈ ਜੀ, ਤੇ ਸਕਿਨ ਦੀ ਵੀ ਕੋਈ ਵੀ ਪ੍ਰੋਬਲਮ ਆ ਗਈ ਤੁਹਾਨੂੰ, ਤਾਂ ਸਕਿਨ ਦੀ ਪ੍ਰੋਬਲਮ ਵੀ ਇਹ ਠੀਕ ਹੁੰਦੀ ਹੈ। ਤੇ ਪਾਚਨ ਕਿਰਿਆ, ਜਿਵੇਂ ਆਪਣਾ ਕਈਆਂ ਦਾ ਪਾਚਨ ਕਿਰਿਆ ਕਮਜ਼ੋਰ ਹੁੰਦੀ ਹੈਗੀ, ਪਾਚਨ ਤੰਤਰ, ਤੇ ਕੋਈ ਵੀ ਚੀਜ਼ ਪਚਾਉਣ ਦੇ ਵਿੱਚ ਤੇ ਇਹ ਮਦਦ ਕਰਦਾ ਇਹ ਚੂਰਨ ਬਹੁਤ ਜ਼ਿਆਦਾ ਜੀ। ਤੇ ਇਸ ਤਰੀਕੇ ਨਾਲ ਆਪਾਂ ਇਹ ਖੋਲ੍ਹ ਲਈ ਜੀ ਗੁਠਲੀ। ਤੇ ਪਹਿਲਾਂ ਜਿਵੇਂ ਆਪਣੀਆਂ ਦਾਦੀਆਂ ਨਾਨੀਆਂ ਹੁੰਦੀਆਂ ਸੀ ਜੀ ਪੁਰਾਣੇ ਪੁਰਾਣੇ ਟਾਈਮ ਦੇ ਵਿੱਚ, ਤਾਂ ਉਦੋਂ ਵੀ ਇਹ ਜਿਵੇਂ ਆਹ ਦੇਸੀ ਚੀਜ਼ਾਂ ਹੁੰਦੀਆਂ ਸੀ, ਇਹਨਾਂ ਨਾਲ ਹੀ ਇਲਾਜ ਜ਼ਿਆਦਾ ਕਰਦੇ ਸੀਗੇ। ਤੇ ਉਦੋਂ ਡਾਕਟਰ ਘੱਟ ਹੁੰਦੇ ਸੀ, ਤਾਂ ਇਹੋ ਜਿਹੀਆਂ ਚੀਜ਼ਾਂ ਵਰਤ ਕੇ ਜੀ ਤੇ ਬਹੁਤ ਵਧੀਆ ਇਲਾਜ ਕੀਤੇ ਜਾਂਦੇ ਸੀਗੇ ਦੇਸੀ ਘਰਾਂ ਦੇ ਵਿੱਚ ਹੀ। ਚੀਜ਼ ਆਪਾਂ ਨੂੰ ਇਹੀ ਚਾਹੀਦੀ ਜੀ, ਇਹ ਗਿਟਕ ਹੁੰਦੀ ਜਿਵੇਂ ਅੰਬ ਦੀ, ਇਹ ਵਿੱਚੋਂ ਗੁਠਲੀ ਦੇ ਨਿਕਲਦੀ ਹੈ ਇਹ। ਤੇ ਆਹ ਛਿਲਕਾ ਜਿਹਾ ਤਾਂ ਇਹਦਾ ਆਪਣੇ ਆਪ ਹੀ ਲਹਿ ਗਿਆ ਵਿੱਚ। ਤੇ ਇਸ ਤਰੀਕੇ ਨਾਲ ਇਹ ਗਿਟਕ ਹੈ ਜੀ। ਤੇ ਇਹਨੂੰ ਆਪਾਂ 5-6 ਦਿਨ ਸੁਕਾਉਣਾ ਜੀ ਧੁੱਪ 'ਚ ਚੰਗੀ ਤਰ੍ਹਾਂ। ਤੇ ਜਦੋਂ ਇਹ ਸੁੱਕ ਗਈ ਤੇ ਆਪਣੇ ਆਪ ਜਿਵੇਂ ਇਹ ਹੁਣ ਟੁੱਟਦੀ ਹੈਗੀ, ਇਹ ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਹੀ ਟੁੱਟ ਜੂਗੀ ਇਹ। ਤੇ 5-6 ਦਿਨਾਂ ਬਾਅਦ ਤੁਹਾਨੂੰ ਜੀ ਪਤਾ ਲੱਗ ਜੂਗਾ ਵੀ ਸੁੱਕ ਗਈ ਇਹ ਬਿਲਕੁਲ। ਤੇ ਜੇਕਰ ਇਹ ਥੋੜ੍ਹੀ ਜਿਹੀ ਗਿੱਲੀ ਹੋਈ ਤਾਂ ਇਹ ਚੀੜੀ ਜਿਹੀ ਰਹੂਗੀ, ਤੇ ਨਹੀਂ ਇਹ ਬੜੇ ਆਰਾਮ ਨਾਲ ਜਿਵੇਂ ਹੁਣ ਟੁੱਟ ਰਹੀ ਹੈ ਇਸ ਤਰੀਕੇ ਨਾਲ ਸੁੱਕ ਕੇ ਤੇ ਵਧੀਆ ਇਸ ਤਰੀਕੇ ਨਾਲ ਟੁੱਟ ਜੂਗੀ ਇਹ। ਤੇ ਉਦੋਂ ਕੀ ਕਰਨਾ ਜੀ, ਤੁਸੀਂ ਇਹਦਾ ਪਾਊਡਰ ਬਣਾ ਲੈਣਾ ਮਿਕਸੀ ਦੇ ਵਿੱਚ, ਤੇ ਜਾਂ ਜਿਵੇਂ ਕੁੰਡੇ ਘੋਟ ਦੇ ਵਿੱਚ, ਜਿਵੇਂ ਮਰਜ਼ੀ ਇਹਦਾ ਤੁਸੀਂ ਪਾਊਡਰ ਤਿਆਰ ਕਰ ਲੈਣਾ ਬਰੀਕ ਪੀਸ ਕੇ। ਤੇ ਹੁਣ ਆਪਾਂ ਤੁਹਾਨੂੰ ਇਹਦਾ ਲੈਣ ਦਾ ਤਰੀਕਾ ਦੱਸਦੇ ਆ ਜੀ, ਕਿਵੇਂ ਲੈਣਾ ਇਹ। ਤੇ ਪੀਸ ਕੇ ਇਹਨੂੰ ਤੁਸੀਂ ਜੀ ਕੱਚ ਦੇ ਡੱਬੇ ਦੇ ਵਿੱਚ ਪਾ ਲੈਣਾ ਹੈਗਾ, ਬੰਦ ਕਰ ਲੈਣਾ ਡੱਬੇ ਦੇ ਵਿੱਚ। ਤੇ ਕਿਸੇ ਖੁੱਲ੍ਹੇ ਭਾਂਡੇ ਦੇ ਵਿੱਚ ਨਹੀਂ, ਇਹਨੂੰ ਖੁੱਲ੍ਹਾ ਹੀ ਨਹੀਂ ਰੱਖਣਾ ਹੈਗਾ, ਬੰਦ ਕਰ ਲੈਣਾ ਕੱਚ ਦੇ ਡੱਬੇ ਦੇ ਵਿੱਚ ਪਾ ਕੇ। ਤੇ ਇਹਨੂੰ ਲੈਣ ਦਾ ਤਰੀਕਾ ਹੈਗਾ ਜੀ, ਜਿਵੇਂ ਆਪਾਂ ਸਵੇਰੇ ਖਾਲੀ ਪੇਟ ਲੈਣਾ ਇਹ, ਤੇ ਸਿੰਪਲ ਪਾਣੀ ਨਾਲ ਲੈਣਾ ਇਹ। ਤੇ ਇਹ ਤੁਸੀਂ ਅੱਧੇ ਚਮਚੇ ਤੋਂ ਪਾਊਡਰ ਇਹਦਾ ਸਟਾਰਟ ਕਰ ਸਕਦੇ ਆ ਲੈਣਾ। ਜਿਵੇਂ ਅੱਧੇ ਚਮਚੇ ਤੋਂ ਸ਼ੁਰੂ ਕਰਤਾ ਜੀ ਲੈਣਾ, ਤਾਂ ਇੱਕ ਚਮਚੇ ਤੱਕ ਲੈ ਸਕਦੇ ਆਂਗੇ ਹੌਲੀ ਹੌਲੀ। ਤੇ ਇੱਕ ਮਹੀਨਾ ਜੇਕਰ ਤੁਸੀਂ ਇਹਦਾ ਪਾਊਡਰ ਵਰਤੋਗੇ ਅੰਬ ਦੀ ਗੁਠਲੀ ਦਾ, ਤਾਂ ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਤੁਹਾਡੀਆਂ ਇਹ ਹੁੰਦੀਆਂ, ਸਾਰੀਆਂ ਤੁਹਾਨੂੰ ਦੱਸੀਆਂ ਪਹਿਲਾਂ ਬਿਮਾਰੀਆਂ, ਤੇ ਉਹਨਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਮਦਦ ਕਰਦਾ ਜੀ ਉਹਨਾਂ ਨੂੰ ਠੀਕ ਕਰਨ ਦੇ ਵਿੱਚ। ਤੇ ਹੁਣ ਜਿਵੇਂ ਸਭ ਤੋਂ ਮੇਨ ਗੱਲ ਹੈ ਜੀ ਇਹ, ਤੇ ਜਿਵੇਂ ਕਈ ਵਾਰ ਕਿਸੇ ਦੀ ਦਵਾਈ ਚੱਲਦੀ ਹੁੰਦੀ ਹੈਗੀ, ਤਾਂ ਉਹ ਇਹਨੂੰ ਜੋ ਵੀ ਭੈਣ ਭਰਾ ਜਿਹਦੀ ਦਵਾਈ ਚੱਲਦੀ ਹੈ ਜੀ, ਕਿਸੇ ਵੀ ਪ੍ਰੋਬਲਮ ਦੀ ਕਈ ਵਾਰ ਚੱਲਦੀ ਹੁੰਦੀ ਹੈ ਦਵਾਈ, ਤਾਂ ਉਹ ਇਹਨੂੰ ਜੀ ਜੇ ਆਪਦੇ ਡਾਕਟਰ ਦੀ ਸਲਾਹ ਨਾਲ ਪੁੱਛ ਕੇ ਫੇਰ ਹੀ ਲੈਣ ਜੀ ਇਹ ਵਰਤਣ ਪਾਊਡਰ ਇਹ ਜਿਹੜਾ ਆਪਾਂ ਬਣਾ ਕੇ ਤਿਆਰ ਕਰਾਂਗੇ ਇਸ ਤਰੀਕੇ ਨਾਲ।
ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਇਸ ਤਰੀਕੇ ਨਾਲ ਤੁਸੀਂ ਵੀ ਅੰਬਾਂ ਦੀਆਂ ਗੁਠਲੀਆਂ ਇਹ ਬੇਕਾਰ ਸਮਝ ਕੇ ਨਾ ਸੁੱਟੋ ਜੀ। ਤੇ ਬਹੁਤ ਜ਼ਿਆਦਾ ਕੀਮਤੀ ਹੈ ਜੀ ਇਹ, ਇਹਨਾਂ ਦੇ ਬੀਜ, ਇਹ ਗੁਠਲੀਆਂ। ਤੇ ਤੁਸੀਂ ਵੀ ਇਸ ਤਰੀਕੇ ਨਾਲ ਪਾਊਡਰ ਜ਼ਰੂਰ ਤਿਆਰ ਕਰਨਾ ਜੀ ਬਣਾ ਕੇ, ਤੇ ਲੈ ਕੇ ਵੇਖਣਾ ਜੀ, ਬਹੁਤ ਜ਼ਿਆਦਾ ਫਾਇਦਾ ਹੁੰਦਾ ਇਹਦਾ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀ। ਵੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਵੀਡੀਓ ਨਾਲ।